ਅੱਜ ਤੁਹਾਨੂੰ ਮੈਂ ਅੱਜ ਬਹੁਤ ਹੀ ਵਧੀਆ ਚੀਜ਼ਾਂ ਦੱਸੂਗਾ ਵੀ ਜਿਹੜਾ ਸਿਰਫ ਮੇਰੇ ਕੋਲ ਇੱਕ ਪੌਣਾ ਕਿੱਲਾ ਜ਼ਮੀਨ ਦਾ, ਸਿਰਫ ਇੱਕ ਪੌਣੇ ਕਿੱਲੇ ਜ਼ਮੀਨ ਦੇ ਵਿੱਚ ਬਾਈ ਜੀ ਮੈਂ ਕੱਦੂ, ਤੋਰੀਆਂ, ਭਿੰਡੀਆਂ, ਸ਼ਿਮਲਾ ਮਿਰਚਾਂ, ਗੁਆਰੇ ਦੀ ਫਲੀਆਂ, ਚੌਲੇ ਦੀ ਫਲੀਆਂ, ਸ਼ਿਮਲਾ ਮਿਰਚ, ਟਮਾਟੇ, ਮੱਕੀ, ਬਾਈ ਜੀ ਦੋ ਤਾਂ ਬਿੱਲ ਦੇ ਦਰਖਤ ਲੱਗੇ ਹੋਏ ਨੇ ਮੇਰੇ ਕੋਲ, ਠੀਕ ਆ। ਫੇਰ ਤੁਸੀਂ ਇਹ ਦੇਖ ਲਓਗੇ ਨਿੰਬੂ, ਤੇ ਮੈਂ ਕਹਿੰਦਾ ਬਾਈ ਜੀ ਤੁਸੀਂ ਯਕੀਨ ਕਰਿਓ, ਲਵੇ ਲਵੇ ਕੱਦੂ, ਰੂੜੀ ਵਾਲਾ ਰੇਹ ਲਿਆ ਕੇ ਜਿੱਥੋਂ ਮਰਜ਼ੀ ਪਾ ਲਓ, ਕੋਈ ਰੇਹ ਸਪਰੇਅ ਬਾਹਲੀ ਕਰਨ ਦੀ ਲੋੜ ਨਹੀਂ ਆ। ਸਬਜ਼ੀਆਂ ਤਾਂ ਵੈਸੇ ਹੀ ਬਹੁਤ ਵਧੀਆ ਹੋ ਜਾਂਦੀਆਂ ਬਾਈ ਜੀ, ਜੇ ਧਿਆਨ ਦੇਣ ਦੀ ਲੋੜ ਆ। ਵਾਹਿਗੁਰੂ ਦਾ ਜਾਪ ਕਰਦੇ ਹੋਏ ਤੁਸੀਂ, ਮੂਲ ਮਾਤਾ ਦਾ ਜਾਪ ਕਰਦੇ ਹੋਏ ਬਈ ਦਾਲਾਂ ਸਬਜ਼ੀਆਂ 'ਚ ਗੇੜੇ ਕੱਢੋ, ਪਾਣੀ ਲਾਵੋ, ਰੇਹ ਸਪਰੇਅ ਨਾਰਮਲ ਕਰੋ, ਜਿਹੜਾ ਰੂੜੀ ਵਾਲਾ ਏ ਉਹ ਕਰੋ, ਦੂਜੇ ਦੀ ਲੋੜ ਨਹੀਂ ਆ। ਮੈਂ ਕਹਿੰਦਾ ਬਾਈ ਜੀ ਮੇਰੇ ਕੋਲੋਂ ਚੰਗੇ ਚੰਗੇ ਤਕੜੇ ਤਕੜੇ ਘਰ ਕਹਿੰਦੇ ਆ, ਹਾਂਜੀ ਬਾਈ ਜੀ ਸਾਨੂੰ 5 ਕਿਲੋ ਭਿੰਡੀਆਂ ਚਾਹੀਦੀਆਂ। ਕਹੀਦਾ ਮਿਲ ਜਾਣਗੀਆਂ ਜੀ ਸ਼ਾਮ ਨੂੰ ਹੀ, ਸਵੇਰੇ ਮਿਲ ਜਾਣਗੀਆਂ। ਕੱਦੂ, ਮੈਂ ਕਹਿੰਦਾ ਬਾਈ ਜੀ ਮੇਰੇ ਕੋਲੇ ਨਾ ਅਰਬੀ, ਬਹੁਤ ਚੀਜ਼ਾਂ ਮੈਂ ਆਪ ਹੀ ਲਾਉਣਾ ਵਾ। ਪੌਣਾ ਕਿੱਲਾ ਜ਼ਮੀਨ ਦਾ ਵੀਰ ਮੇਰੇ ਕੋਲ, ਸਿਰਫ ਪੌਣੇ ਕਿੱਲੇ ਦੇ ਵਿੱਚ ਹੀ ਮੈਂ ਬਹੁਤ ਕੁਛ ਵੀਰ ਮੈਨੂੰ ਕਹਿੰਦਾ ਵੀ ਮੈਂ ਲਾਉਣਾ ਵਾ। ਮੈਂ ਐਸੇ ਭਰਾ ਨੂੰ ਮਿਲਿਆ ਤੇ ਆਹ ਤੁਹਾਡੇ ਸਾਹਮਣੇ ਹੀ ਆ, ਕਿੰਨੀਆਂ ਵਧੀਆ ਦਾਲਾਂ ਸਬਜ਼ੀਆਂ ਉਹ ਆਪ ਲਾਉਂਦਾ ਵਾ। ਮੈਂ ਕਹਿੰਦਾ ਧੰਨ ਧੰਨ ਕਰਾਈ ਬੈਠਾ ਵੀਰ ਜੀ। ਉਹਦੀ ਕੋਠੀ ਪਾਈ ਹੋਈ ਆ, ਦੋ ਗੱਡੀਆਂ ਵਾ, ਪਸ਼ੂ ਰੱਖੇ ਹੋਏ ਨੇ। ਬਾਈ ਜੀ ਕੈਨੇਡਾ ਅਮਰੀਕਾ ਬੰਦੇ ਨੂੰ ਲੋੜ ਨਹੀਂ ਜਾਣ ਦੀ। ਜੇ ਅਸੀਂ ਆਪਦਾ ਇੱਥੇ 1 ਕਿੱਲੇ, ਅੱਧੇ ਕਿੱਲੇ, ਪੌਣੇ ਕਿੱਲੇ ਦੇ ਵਿੱਚ ਕੰਮ ਕਰ ਲਈਏ ਨਾ, ਕੱਲੀਆਂ ਦਾਲਾਂ ਸਬਜ਼ੀਆਂ, ਠੀਕ ਆ। ਮੇਰੇ ਕੋਲ ਭਰਾ ਤੁਹਾਨੂੰ ਮੈਂ ਦਿਖਾਵਾਂ ਨਾ, ਮਿਰਚਾਂ ਲੱਗੀਆਂ ਹੋਈਆਂ ਵਾ, ਠੀਕ ਆ, ਨਿੰਬੂਆਂ ਦੇ ਬੂਟੇ ਨੇ, ਮੇਰੇ ਕੋਲ ਸ਼ਿਮਲਾ ਮਿਰਚ ਲੱਗੀ ਹੋਈ ਆ, ਕਾਫੀ ਚੀਜ਼ਾਂ ਮੈਂ ਲਾਉਣਾ ਵਾਂ, ਧੰਨ ਧੰਨ ਹੋਈ ਪਈ ਆ। ਕੋਈ ਮੇਰਾ, ਮੈਂ ਕਹਿੰਦਾ 20 ਕਿੱਲੇ ਵਾਲਾ, 15 ਕਿੱਲੇ ਵਾਲਾ ਮੇਰਾ ਮੁਕਾਬਲਾ ਨਹੀਂ ਕਰ ਸਕਦਾ ਬਾਈ, ਕਿਉਂਕਿ ਮੈਂ ਤਾਂ ਆਪਦੇ ਪੌਣੇ ਕਿੱਲੇ ਦੇ ਵਿੱਚ ਇੰਨਾ ਕੁਛ ਲਾਇਆ ਵਾ ਤੇ ਲੋਕ ਕਹਿਣਗੇ ਵੀ ਤੂੰ ਯਾਰ ਕਮਾਲ ਆ। ਆਹ ਦੇਖੋ ਸ਼ਿਮਲਾ ਮਿਰਚ ਹੈ, ਬਹੁਤ ਚੀਜ਼ਾਂ ਲਾਈਆਂ ਹੋਈਆਂ ਵਾ, ਧੰਨ ਧੰਨ ਹੋਈ ਪਈ ਆ ਵੀਰੇ। ਮੈਂ ਜੇ ਤੈਨੂੰ ਇੱਕ ਗੱਲ ਦੱਸਾਂ ਨਾ, ਸੱਚ ਕਹਾਂ ਨਾ ਸੱਚ, ਲੈ ਮੈਂ ਤੈਨੂੰ ਇੱਕ ਗੱਲ ਦੱਸਦਾ, ਦਿਲ ਤੇ ਹੱਥ ਰੱਖ ਕੇ ਸੁਣ ਲਈਂ, ਮੈਨੂੰ ਕਮਾਈ ਕਿੰਨੀ ਆ, ਠੀਕ ਆ। ਇੱਕ ਮਹੀਨੇ ਦੀ ਕਮਾਈ ਜਿਹੜੀ ਆ ਖਰਚਾ ਕੱਢ ਕੇ ਵੀਰੇ 50 ਤੋਂ 70 ਹਜ਼ਾਰ ਰੁਪਈਆ, ਮੇਰਾ ਖਰਚਾ ਕੱਢ ਕੇ ਮੈਨੂੰ 50 ਤੋਂ 70 ਹਜ਼ਾਰ ਰੁਪਈਆ ਮੇਰੀ ਜੇਬ 'ਚ ਪੈਂਦਾ ਵਾ ਇੱਕ ਮਹੀਨੇ ਦਾ, ਠੀਕ ਆ। ਉਦੋਂ ਵੱਧ ਵੀ ਹੋ ਸਕਦਾ, ਘੱਟ ਨਹੀਂ ਹੋ ਸਕਦਾ। ਦੇਖੋ ਮੈਂ ਕਈ ਚੀਜ਼ਾਂ ਲਾਈਆਂ, ਆਹ ਅਮਰੂਦ ਵੀ ਲੱਗੇ ਹੋਏ ਨੇ, ਅਨਾਰ ਵੀ ਲੱਗੇ ਹੋਏ ਨੇ, ਨਿੰਬੂਆਂ ਦੇ ਬੂਟੇ ਲੱਗੇ ਨੇ, ਦੋ ਬਿੱਲਾਂ ਦੇ ਲੱਗੇ ਨੇ। ਕੋਈ ਸਰਬਤ ਸੁਰਬਤ ਯਾਰ ਬਾਈ ਠੰਡੇ ਪੀਣ ਦੀ ਲੋੜ ਨਹੀਂ ਆ, ਇੱਕ ਤੋੜੋ, ਘਰੇ ਘੋਲੋ ਚੰਗੀ ਤਰ੍ਹਾਂ ਵਧੀਆ ਬਣਾ ਕੇ ਸਰਬਤ ਪੀਓ, ਨਾਲੇ ਸਿਹਤ ਵਧੀਆ ਰਹੂਗੀ। ਆਹ ਦਾਲਾਂ ਸਬਜ਼ੀਆਂ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਭਰਾ, ਹੈਰਾਨ। ਮੇਰਾ ਤਾਂ ਬਸ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਕਿ ਵੀ ਮੈਂ ਆਪਣੇ ਜੱਟ ਜ਼ਿਮੀਂਦਾਰ ਕਿਸਾਨਾਂ ਭਰਾਵਾਂ ਨੂੰ ਮੈਂ ਇੱਕ ਇਹ ਜਾਣਕਾਰੀ ਦਿੰਦਾ ਭਰਾਵੋ, ਮੇਰੇ ਕੋਲ ਇੱਕ ਪੌਣਾ ਕਿੱਲਾ ਜ਼ਮੀਨ ਦਾ। ਆਹ ਚੌਲੇ ਫਲੀਆਂ ਦੇਖ ਲਓ ਕਿੰਨੀਆਂ ਵਧੀਆ ਵਧੀਆ। ਤੁਸੀਂ ਤਾਂ ਭਰਾਵੋ 10-10, 5-5, 20-20 ਕਿੱਲੇ, 50 ਕਿੱਲਿਆਂ ਵਾਲੇ ਵੀ ਮੇਰਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਮੈਨੂੰ ਵਧੀਆ ਚਾਰ ਪੈਸੇ ਬਣਦੇ ਆ ਤੇ ਮੈਂ ਦਾਲਾਂ ਸਬਜ਼ੀਆਂ ਲਾਈਆਂ, ਹੋਰ ਕੋਈ ਚੀਜ਼ ਨਹੀਂ ਆ। ਤੇ ਮੈਂ ਇਹੀ ਗੱਲ ਕਹੂੰਗਾ ਵੀਰ, ਤੁਸੀਂ ਵੀ ਰਲ ਮਿਲ ਕੇ ਨਾ ਆਪਦੇ ਖੇਤ, ਚਾਹੇ ਕਿੱਲਾ, ਅੱਧਾ ਕਿੱਲਾ, ਜਿੰਨਾ ਵੀ ਤੁਹਾਡਾ ਦਿਲ ਕਰਦਾ, ਬਸ ਦਾਲਾਂ ਸਬਜ਼ੀਆਂ ਦਾ ਕੰਮ ਕਰ ਲਓ। ਤੁਹਾਡੇ ਬਾਈ ਜੀ ਪਿੰਡ ਦੇ ਵਿੱਚੋਂ ਲੋਕ ਤੁਹਾਨੂੰ ਪੁੱਛਣਗੇ। ਅਰਬੀ ਲੱਗੀ ਹੈ ਨਾ, ਸਿਰਾ ਹੀ ਆ ਬਾਈ। ਮੈਂ ਖੁਦ ਆਪ, ਮੈਂ ਕਹਿੰਦਾ ਵੀਰੇ ਮੂੰਗੀ, ਕਾਲੇ ਛੋਲੇ, ਬਹੁਤ ਚੀਜ਼ਾਂ ਮੈਂ ਲਾਉਣਾ ਭਰਾ। ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ, ਕਿਸਾਨ ਭਰਾਵਾਂ ਨੂੰ, ਦਾਲਾਂ ਸਬਜ਼ੀਆਂ ਆਪਦੀਆਂ ਬੀਜੋ, ਠੀਕ ਆ। ਬਾਹਲਾ ਕੁਛ ਕੁੱਤ ਕੰਮਣ ਕਰਨ ਦੀ ਲੋੜ ਨਹੀਂ ਆ। ਰਾਜ ਕਰੋਗੇ ਵੀਰੇ, ਚੜ੍ਹਦੀ ਕਲਾ 'ਚ ਰਹੋਗੇ। ਆਹ ਮੱਕੀ ਲੱਗੀ ਹੋਈ ਆ, ਠੀਕ ਆ ਬਾਈ। ਤੁਸੀਂ ਆਪ ਕਹੋਗੇ ਵੀ ਇਹ ਤਾਂ ਭਰਾ ਤੂੰ ਚੰਗਾ ਸੁਝਾਅ ਦਿੱਤਾ ਸਾਨੂੰ, ਅੱਧਾ ਪੌਣਾ ਕਿੱਲਾ ਜ਼ਮੀਨ ਦਾ ਤੂੰ ਕਿੱਡਾ ਵਧੀਆ ਕੰਮ ਕਰੀ ਬੈਠਾ, ਤੇ ਸਾਡੇ ਕੋਲ 10 ਕਿੱਲੇ, 5 ਕਿੱਲੇ, 20 ਕਿੱਲੇ, ਮੈਂ ਕਹਿੰਦਾ ਵੀਰੇ ਮੇਰਾ ਕੋਈ ਮੁਕਾਬਲਾ ਹੀ ਨਹੀਂ ਕਰ ਸਕਦਾ। ਬਸ ਇਸ ਵੀਡੀਓ ਨੂੰ ਭਰਾ ਹਰ ਇੱਕ ਦੇ ਤੋਂ ਸ਼ੇਅਰ ਕਰ ਦੇਣਾ ਕਿ ਮੇਰਾ ਜੱਟ ਜ਼ਿਮੀਂਦਾਰ ਭਰਾ ਦਾ ਕਿਤੇ ਫਾਇਦਾ ਹੋ ਜਾਵੇ, ਇਹ ਵੇਖ ਲਵੇ ਵੀ ਮੈਂ ਤਾਂ ਇੱਕ ਪੌਣੇ ਕਿੱਲੇ ਦੇ ਵਿੱਚ ਕਿੰਨਾ ਸਮਾਨ ਲਾਈ ਰੱਖੀ ਆ। ਮੈਂ ਤਾਂ ਭਰਾ ਰਾਜ ਕਰਦਾ, ਨਜ਼ਾਰੇ ਆ ਪੂਰੇ ਵਧੀਆ, ਚੜ੍ਹਦੀ ਕਲਾ 'ਚ ਆ। ਥੋੜ੍ਹੀ ਥੋੜ੍ਹੀ ਚੀਜ਼ ਭਰਾਵਾ ਮੈਂ ਪੌਣੇ ਕਿੱਲੇ ਦੇ ਵਿੱਚ ਲਾਈ ਹੋਈ ਆ। ਮੇਰੇ ਪਿੰਡ ਦੇ ਕਈ ਚੰਗੇ ਚੰਗੇ ਬੰਦੇ ਲੱਗੇ ਨੇ ਕਿ ਜਿਹੜੇ ਕਹਿੰਦੇ ਆ ਮੈਨੂੰ 5 ਕਿਲੋ ਤੋਰੀਆਂ ਦੇ ਦਿਓ, 5 ਕਿਲੋ ਜੀ ਮੈਨੂੰ ਬੈਂਗਣੀ ਦੇ ਦਿਓ, 2 ਕਿਲੋ ਗੋਭੀ ਦੇ ਦਿਓ। ਮੈਂ ਕਹਿੰਦਾ ਭਰਾ ਸਮੇਂ ਦੇ ਨਾਲ ਤੁਸੀਂ ਪੌਣੇ ਕਿੱਲੇ ਦੇ ਵਿੱਚ ਕੀ, 2-4 ਕਿੱਲੇ ਜ਼ਮੀਨ ਦਾ ਬੀਜ ਲਓ, ਤੁਹਾਡੇ ਤੋਂ ਵੱਡਾ ਕੋਈ ਬੰਦਾ ਯਾਰ ਹੋ ਹੀ ਨਹੀਂ ਸਕਦਾ। ਮੈਂ ਤਾਂ ਇਹ ਗੱਲ ਕਹੂੰਗਾ। ਭਿੰਡੀ ਲੱਗੀ ਆ, ਮੈਂ ਕਹਿੰਦਾ ਬਾਈ ਕਿਆ ਬਾਤ ਆ, ਠੀਕ ਆ। ਗੁਆਰੇ ਦੀ ਫਲੀ ਲੱਗੀ ਹੋਈ ਆ। ਤੁਸੀਂ ਆਪ ਦੇਖੋਗੇ, ਮੇਰੇ ਕੋਲੋਂ ਤਾਂ ਚੰਗੇ ਚੰਗੇ ਬੰਦੇ ਲੈ ਜਾਂਦੇ ਆ। ਸ਼ੇਅਰ ਜ਼ਰੂਰ ਕਰ ਦੇਣਾ, ਕਿਸੇ ਮੇਰੇ ਭਰਾ ਦਾ ਭਲਾ ਹੋ ਜੇ, ਫਾਇਦਾ ਹੋ ਜੇ। ਮੇਰੇ ਕੋਲੇ ਪੌਣਾ ਕਿੱਲਾ ਈ, ਫਿਰ ਵੀ ਮੈਂ ਰਾਜ ਕਰਦਾ। ਧੰਨਵਾਦ ਬਾਈ।